ਦੋਸਤੋ, ਅੱਜ ਸਾਡੇ ਨਾਲ ਨੇ ਇੱਕ ਸੂਝਵਾਨ ਕਿਸਾਨ, ਜਿਨ੍ਹਾਂ ਨੇ ਆਪਣੇ ਸੂਝਵਾਨ ਆਪਣੇ ਤਜਰਬਿਆਂ ਦੇ ਨਾਲ ਇੱਕ ਵੱਡਾ ਨਾਮ ਹਾਸਲ ਕੀਤਾ ਆਪਣੇ ਇਲਾਕੇ ਦੇ ਵਿੱਚ। ਇਹ ਪਿਛਲੇ ਲਗਭਗ 20 ਸਾਲਾਂ ਤੋਂ ਖੇਤੀ ਕਰਦੇ ਆ ਰਹੇ ਆ। ਅੱਜ ਤੁਹਾਨੂੰ ਅਸੀਂ ਉਹਨਾਂ ਦੇ ਤਜਰਬਿਆਂ ਨਾਲ ਤੁਹਾਡੀ ਸਾਂਝ ਪਵਾਵਾਂਗੇ। ਉਹ ਤੁਹਾਨੂੰ ਦੱਸਣਗੇ ਵੀ ਕਿਵੇਂ ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਖੇਤੀਬਾੜੀ ਦੇ ਵਿੱਚ ਵੀ ਪੈਸਾ ਕਮਾਇਆ ਜਾ ਸਕਦਾ, ਵੀ ਬਾਹਰ ਜਾਣ ਨਾਲੋਂ ਜੇ ਨੌਜਵਾਨ ਆਪਣੀ ਖੇਤੀਬਾੜੀ, ਜੋ ਇੱਕ ਬਹੁਤ ਵਧੀਆ ਧੰਦਾ, ਵੀ ਇਹਦੇ ਨਾਲ ਜੁੜ ਕੇ ਵੀ ਪੈਸਾ ਕਮਾਇਆ ਜਾ ਸਕਦਾ। ਅਸੀਂ ਇਹਨਾਂ ਨਾਲ ਅੱਜ ਗੱਲਬਾਤ ਕਰਾਂਗੇ। ਵੀ ਜਿਹੜੇ ਕਿਸਾਨਾਂ ਨੂੰ ਇਹ ਗੱਲਾਂ ਨਹੀਂ ਪਤਾ, ਉਹ ਗੱਲਾਂ ਉਹਨਾਂ ਨੂੰ ਇਹ ਝੂਠ ਲੱਗਣਗੀਆਂ, ਪਰ ਇਹਨਾਂ ਦੇ ਵਿੱਚ ਸੱਚਾਈ ਹੈ।
ਹਾਂਜੀ, ਦੇਖੋ ਹੁਣ ਇਸ ਵਾਰ ਜਿਹੜੇ ਕਿਸਾਨ ਆਪਣੇ ਵੀ ਠੇਕੇ ਵੱਲ ਐਂ ਵੱਧ ਗਏ ਵੀ ਪਤਾ ਨਹੀਂ ਗਾਂਹ ਨੂੰ ਕਿੰਨਾ ਕੁ ਬਾਸਮਤੀ ਦਾ ਰੇਟ ਚੱਕਿਆ ਜਾਣਾ। ਇਸ ਵਾਰ ਬਾਸਮਤੀ ਦਾ ਰੇਟ ਹੈ ਜਿਹੜਾ 5000 ਰੁਪਏ ਤੱਕ ਜਾ ਵੜਿਆ। ਉਹ ਕਿਸਮਤ ਸੀਗੀ, ਚਲੋ ਐਤਕੀ ਆ ਗਿਆ ਰੇਟ, ਠੀਕ ਹੈ ਨਾ। ਕਿਸਾਨਾਂ ਨੇ ਰੇਟ ਆ ਜਿਹੜੇ ਵਾਹਣਾਂ ਦੇ ਆ 5-5000 ਰੁਪਈਆ ਰੇਟ ਹੀ ਚੱਕਤੇ ਹਾਂਜੀ, ਅਗਲੀ ਵਾਰ ਕਿਸਾਨ ਜਿਹੜੇ, ਮੈਂ ਇਹ ਆ ਨਾ ਵੀ ਕਿਸਾਨਾਂ ਨੂੰ ਕਹਿਣਾ, ਬੇਨਤੀ ਕਰਨਾ ਚਾਹੁੰਦਾ ਹੈ ਵੀ ਜਿਹੜਾ ਆਪਣਾ ਵੀ ਦੂਜੇ ਨੇ ਕਿ ਝੋਨੇ ਦਾ ਰੇਟ ਹੈ ਬਾਸਮਤੀ ਦਾ, ਇਹ ਜੂਆ ਹੈ, ਹਰ ਵਾਰ ਨਹੀਂ ਵੀ ਵੱਧ ਸਕਦਾ।
ਠੇਕੇ ਦੇ।
ਜਾਂ ਕਿ ਪਿਛਲੇ ਸਾਲ ਆਪਾਂ ਲਾ ਲਈਏ, ਇੱਦੋਂ ਪਿਛਲੇ ਸਾਲ ਆ 4200 ਰੁਪਈਆ ਰੇਟ ਰਿਹਾ ਸਿਰਾ, ਜਿਹੜਾ ਆਪਾਂ ਜ਼ਿਆਦਾ ਤੋਂ ਜ਼ਿਆਦਾ ਰੇਟ ਜਿਹੜਾ ਹੈਗਾ 4500 ਤੋਂ ਨਹੀਂ ਵਧਿਆ ਰੇਟ ਆਪਣਾ। ਇਸ ਵਾਰ ਜਿਹੜਾ ਰੇਟ ਹੈ 5000 ਤੋਂ ਲੈ ਕੇ 5500 ਤੱਕ ਰੇਟ ਹੈ ਜਿਹੜਾ ਆਪਣਾ ਬਾਸਮਤੀ ਦਾ 1121 ਦਾ ਲੱਗ ਚੁੱਕਿਆ।
ਤੇ ਜੇਕਰ ਰੇਟ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਵਧੂ ਜਾਂ ਘਟੂ ਜਾਂ ਆਪਾਂ ਨੂੰ ਲਾਭ ਹੋਊ ਜਾਂ ਹਾਨੀ ਹੋਊ, ਫਿਰ ਵੀ ਕਿਸਾਨ ਇੱਕ ਦੂਜੇ ਤੋਂ ਵੱਧ ਵੱਧ ਕੇ ਕਿਉਂ ਠੇਕੇ ਵਧਾ ਰਹੇ ਆ?
ਠੀਕ ਹੈ, ਦੇਖੋ ਵੀ ਕਿਸਾਨ ਆ ਜਿਹੜੇ, ਉਹਨਾਂ ਨੂੰ ਐਂ ਹੁੰਦਾ ਵੀ ਸਾਨੂੰ ਹੋਰ ਤਾਂ ਚੱਲ ਨਹੀਂ ਆਪਾਂ ਕੋਈ ਕਾਰੋਬਾਰ ਕਰ ਸਕਦੇ, ਖੇਤੀ ਕਰ ਸਕਦੇ ਹਾਂ। ਜੇ ਇਸ ਵਾਰ ਇਹ ਕਿਸਾਨ ਆ ਜਿਹੜੇ ਇੱਕ ਦੂਜੇ ਦੀ ਝਾਕ 'ਚ ਹੋ ਜਾਂਦੇ ਆ ਵੀ ਕਿਤੇ ਜਿਹੜਾ ਮੇਰੇ ਨਾਲ ਲੱਗਵਾਂ ਵਾਹਣ ਹੈ ਵੀ ਕਿਤੇ ਦੂਸਰਾ ਉਹ ਨਾ ਲੈ ਜੇ, ਉਦੋਂ ਪਹਿਲਾਂ ਹੀ ਆਪਾਂ 5000 ਰੇਟ ਆ ਜਿਹੜਾ ਵਧਾ ਕੇ ਆਪਾਂ ਦੇ ਦਈਏ। ਜ਼ਿਆਦਾਤਰ ਕਿਸਾਨ ਨਹੀਂ ਹੁੰਦੇ ਇਹਦੇ ਵਿੱਚ, ਆਪਾਂ ਕਹਿ ਸਕਦੇ ਹਾਂ ਵੀ 100 ਦੇ ਵਿੱਚੋਂ 10% ਜਿਹੜੇ ਕਿਸਾਨ ਹੈ ਉਹ ਇੱਦਾਂ ਹੀ ਕਰਦੇ ਆ ਆਏ ਸਾਲ।
ਤੇ ਆਪਾਂ ਬਹੁਤ ਥਾਵਾਂ 'ਤੇ ਦੇਖਿਆ, ਸੋਸ਼ਲ ਮੀਡੀਆ 'ਤੇ ਵੀਡੀਓ ਵੀ ਬਹੁਤ ਵਾਇਰਲ ਹੋਈਆਂ, ਆਪਣੇ ਦਰਸ਼ਕਾਂ ਨੇ ਵੀ ਦੇਖੀਆਂ ਵੀ ਉੱਥੇ ਜਿਹੜੀਆਂ ਸੁਸਾਇਟੀ ਦੀਆਂ ਜ਼ਮੀਨਾਂ ਹੁੰਦੀਆਂ ਜਾਂ ਜਿਹੜੀਆਂ ਸਰਕਾਰੀ ਸ਼ਾਮਲਾਟਾਂ ਹੁੰਦੀਆਂ, ਜਿਹੜੀਆਂ ਪੰਚਾਇਤੀ ਜ਼ਮੀਨਾਂ ਹੁੰਦੀਆਂ, ਉਹਨਾਂ ਦੀ ਜਦੋਂ ਬੋਲੀ ਲੱਗਦੀ ਆ, ਉਹ ਵੀ ਲੱਖਾਂ ਦੇ ਵਿੱਚ ਹੀ ਕਿੱਲਿਆਂ ਦੀ ਜਿਹੜੀ ਬੋਲੀ ਲੱਗਦੀ ਹੈ ਠੇਕੇ ਦੀ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇੱਕ ਪਿੱਛੇ ਜਿਹੇ ਵੀਡੀਓ ਦੇਖੀ ਸੀਗੀ, ਮੈਨੂੰ ਵੀ ਉਸ ਗੱਲ ਦਾ ਬਹੁਤ ਜ਼ਿਆਦਾ ਹੋਈ ਗੱਲਬਾਤ ਵੀ ਅਸੀਂ ਆਖਿਆ ਵੀ ਇਹ ਕਰ ਕੀ ਰਹੇ ਕਿਸਾਨ। ਉਸ ਦੇ ਉੱਤੇ ਮੈਂ ਸੋਚਿਆ ਵੀ 1 ਲੱਖ ਤੋਂ ਪਾਰ ਜੋ ਕਿ ਬੋਲੀ ਆਪਣੀ ਚਲੀ ਗਈ ਸੀਗੀ ਵੀਡੀਓ ਦੇ ਵਿੱਚ।
ਪਰ ਕਿੱਲਾ?
ਹਾਂ, ਪਰ ਕਿੱਲਾ। ਉਹ ਮੈਨੂੰ ਪਿੰਡ ਨਹੀਂ ਮੇਰੇ ਯਾਦ ਕੀ ਪਿੰਡ ਸੀਗਾ, ਮੈਂ ਵੀਡੀਓ ਵੇਖੀ ਸੀ ਫੇਸਬੁੱਕ ਦੇ ਉੱਤੇ।
ਇੱਕ ਕਿੱਲੇ ਦਾ 1 ਲੱਖ ਤੋਂ ਉੱਪਰ ਚਲਿਆ ਗਿਆ। ਉਹਨੂੰ ਮੈਂ ਇੱਕ ਤਰ੍ਹਾਂ ਦਾ ਇਹ ਕਹਿ ਸਕਦੇ ਹਾਂ ਵੀ ਆਪਾਂ ਵੀ ਕਿਸੇ ਨਾਲ ਜਿੱਦ ਪੁਗਾਉਣੀ, ਆਪਾਂ ਨੂੰ ਵੀ ਕਿਸੇ ਤੋਂ ਜਿੱਦ ਆਪਾਂ ਨੂੰ ਵੀ ਹਾਂ ਵੀ ਇਹ ਵਾਹਣ ਮੈਂ ਹੀ ਲੈਣਾ ਲੈਣਾ। ਉਹ ਆਪਾਂ ਵਾਹਣ ਨਹੀਂ ਕਹਿ ਸਕਦੇ ਵੀ ਠੇਕੇ ਲੈਤਾ ਬੰਦੇ ਨੇ, ਉਹਨੇ ਇੱਕ ਤਰ੍ਹਾਂ ਦੀ ਜਿੱਦ ਪੁਗਾਈ ਹੈ। ਜਾਂ ਤਾਂ ਉਹਦੀ ਕੋਈ ਹੋਣੀ ਹੈ ਗੱਲਬਾਤ, ਕੋਈ ਅੜੀ ਸੜੀ ਹੋਣੀ ਹੈ। ਆਪਣਾ ਆਂਢ ਗੁਆਂਢ ਦੇ ਵਿੱਚ ਕਿਸਾਨ ਕਹਿੰਦੇ ਹੁੰਦੇ ਨੇ, ਕਹਿੰਦੇ ਗੰਨਾ ਨਹੀਂ ਦਿੰਦਾ, ਭੇਲੀ ਦੇ ਦੂਗਾ। ਠੀਕ ਹੈ ਨਾ, ਆਪਾਂ ਬਾਤ ਸੁਣਦੇ ਹੁੰਦੇ ਆ।
ਸਹੀ ਹੈ ਤੁਹਾਡੀ ਗੱਲ।
ਉਹਦੇ ਨਾਲ ਜਦੋਂ ਕਿਸੇ ਨਾਲ ਕਿਸਾਨ ਨੂੰ ਅੜੀ ਹੋ ਜਾਂਦੀ ਨਾ, ਉਹਨੂੰ ਐਂ ਹੁੰਦਾ ਵੀ ਮੈਨੂੰ ਘਾਟਾ ਪੈ ਜਾ ਪੈ ਜੇ, ਪਰ ਮੈਂ ਇਸ ਨੂੰ ਕਿਸਾਨ ਨੂੰ ਵਾਹਣ ਨਾਲ ਲੱਗਵਾਂ ਵਾਹਣ ਨਹੀਂ ਦੇਣਾ। ਤਾਂ ਕਰਕੇ ਆਪਾਂ ਉਹਨੂੰ ਇਹ ਗੱਲ ਸੋਚ ਸਕਦੇ ਹਾਂ ਵੀ ਜਿਹੜੀ ਅੜੀ ਹੈ, ਜ਼ਿਆਦਾਤਰ ਇੱਥੇ ਮੈਂ ਵੇਖਿਆ ਸਾਡੇ ਜਿਹੜੇ ਵਾਹਣ ਹੈ ਆਸ-ਪਾਸ, ਮੈਂ ਨਿਗਾਹ ਤੁਸੀਂ ਮਾਰ ਸਕਦੇ ਹੋ ਵੀ ਇੱਥੇ ਵਾਹਣ ਹਜੇ ਤੱਕ ਤਾਂ 75 ਤੋਂ ਉੱਪਰ ਕੋਈ ਲੱਗਿਆ ਨਹੀਂਗਾ ਪਰ ਕਿੱਲਾ।
ਪਰ ਕਿੱਲਾ 75,000?
ਹਾਂਜੀ।
ਤੇ ਤੁਸੀਂ ਇਹਨੂੰ ਥੋੜਾ ਕਹਿੰਦੇ ਹੋ?
ਨਹੀਂ, ਥੋੜਾ ਨਹੀਂ, ਵੀ ਆਪਾਂ ਇੱਥੇ ਗਰਾਰੀ ਨਹੀਂ ਕਹਿ ਸਕਦੇ ਕਿਸੇ ਨੂੰ ਦਾ।
ਅੱਛਾ।
ਵੀ ਕਿਸਾਨ ਜਿਹੜੇ ਮੈਂ ਨਾ ਵੀ ਜਿਹੜੇ ਬੇਵਕੂਫ ਕਿਸਾਨ ਹੈ ਵੀ ਜਿਹੜੇ 75 ਤੋਂ ਉੱਤੇ ਇੱਕ ਦੂਜੇ ਤੋਂ ਵੱਧ ਕੇ ਬੋਲੀ ਲਾਉਂਦੇ ਆ, ਉਹ ਫਾਹਾ ਲੈਣ ਵਾਲਾ ਕੰਮ ਆਪ ਖੁਦ ਕਰ ਰਹੇ ਆ।
ਕਰਜ਼ੇ ਦੀ ਪੰਡ ਨੂੰ ਵੱਡਾ ਕਰਦੇ ਆ।
ਹਾਂ, ਕਰਜ਼ੇ ਦੀ ਪੰਡ ਨੂੰ ਵੱਡਾ ਤਾਂ ਆਪ ਖੁਦ ਕਰ ਰਹੇ। ਦੇਖੋ ਹੁਣ ਜਦੋਂ ਹੁਣ ਨਾਲ ਲੱਗਵਾਂ ਵਾਹਣ ਮੈਂ ਕਹਿਦਾ ਵੀ ਮੈਨੂੰ ਆਹ ਨਾਲ ਲੱਗਵਾਂ ਵਾਹਣ ਮਿਲਿਆ ਵੀ ਚੱਲ ਭਾਈ ਇਹ ਨਾ ਲੈ ਲੈ, ਤੇ ਮੈਂ 75 ਤੋਂ ਲਾਤਾ, ਮੈਂ ਚੱਲ 80 ਲਾ ਜਾਣਾ। ਵੀ ਇਹਦੇ ਵਿੱਚ ਕੋਈ ਆਪਾਂ ਵਡਿਆਈ ਨਹੀਂ ਆਪਾਂ ਕਹਿ ਸਕਦੇ, ਵੀ ਆਪਦਾ ਸੋਚ ਸਮਝ ਕੇ ਵਾਹਣ ਲਓ। ਮੈਂ ਤਾਂ ਇਹਨਾਂ ਕਿਸਾਨਾਂ ਨੂੰ ਵੀ ਇਸ ਵਾਰ ਪਤਾ ਨਹੀਂ ਕਿਸ ਹਿਸਾਬ ਨਾਲ ਚਲੋ ਰੇਟ ਆ ਗਿਆ, ਚਲੋ ਵਧੀਆ ਗੱਲ ਆ ਕਿਸਾਨਾਂ ਵਾਸਤੇ। ਹਰ ਸਾਲ ਰੇਟ ਨਹੀਂ ਆਉਣਾ, ਹਰ ਸਾਲ ਗੜੇਮਾਰੀ, ਹੁਣ ਪਿਛਲੇ ਸਾਲ ਜਿਵੇਂ ਗੜੇਮਾਰੀ ਪਈ ਹੈ ਕਿਸਾਨਾਂ ਨੂੰ, ਆਪਣਾ ਜੈਤੋ ਏਰੀਆ ਤਾਂ ਚਲੋ ਮੰਨ ਸਕਦੇ 70% 60% ਆਪਣੇ ਨੁਕਸਾਨ ਹੋਇਆ। ਅਤੇ ਜਿਹੜਾ ਸੇਵੇ ਵਾਲਾ ਸੀਗਾ ਜਾਂ ਆਪਣਾ ਕਹਿ ਸਕਦੇ ਇੱਧਰੋਂ ਮਾਨਾ ਪਾਸੇ ਏਰੀਆ ਵਾਲਾ, ਉਹ 100% ਹੀ ਨੁਕਸਾਨਿਆ ਗਿਆ ਸੀਗਾ। ਉਹ ਤਕਰੀਬਨ ਉਹਨਾਂ ਦੇ ਉੱਤੇ ਬਹੁਤ ਕਿਸਾਨਾਂ ਦੇ ਉੱਤੇ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਠੇਕੇ ਦਾ ਅਸਰ ਪਿਆ ਹੋਣਾ।
ਤੇ ਜਿਹੜਾ ਇਹ ਚੀਜ਼ ਆ ਵੀ ਇਹਦਾ ਨੁਕਸਾਨ ਹੀ ਆ, ਜੇ ਆਪਾਂ ਸੌਖੇ ਸ਼ਬਦਾਂ 'ਚ ਕਹੀਏ ਤਾਂ।
ਹਾਂ, ਨੁਕਸਾਨ ਹੀ ਹੈ। ਸੌਖੇ ਸ਼ਬਦਾਂ ਦੇ ਵਿੱਚ ਕਹੀਏ, ਜਿਹੜੀ ਖੇਤੀ ਹੈ ਇਹ ਇੱਕ ਤਰ੍ਹਾਂ ਦੀ ਕੁਦਰਤੀ ਖੇਤੀ ਆਪਾਂ ਕਹਿ ਸਕਦੇ ਇਹਨੂੰ ਵੀ ਜੇ ਤਾਂ ਰੱਬ ਮਿਹਰਬਾਨ ਹੈ ਤਾਂ ਆਪਣੀ ਫਸਲ ਵਧੀਆ ਵੀ ਹੋ ਸਕਦੀ ਹੈ, ਅਤੇ ਜੇ ਰੱਬ ਮਿਹਰਬਾਨ ਨਹੀਂ ਤਾਂ ਨਹੀਂ ਹੋ ਸਕਦੀ। ਜਿਵੇਂ ਇਸ ਵਾਰ ਜੋ ਠੰਡ ਹੈ ਇਸ ਵਾਰ ਹੁਣ 4 ਕੁ ਦਿਨਾਂ ਦੀ ਪੈਣ ਲੱਗੀ ਹੈ, ਜੇ ਇਹ ਠੰਡ ਲਗਾਤਾਰ ਸਹੀ ਢੰਗ ਨਾਲ ਪਈ ਗਈ ਲੋਹੜੀ ਤੋਂ ਬਾਅਦ ਤੱਕ ਵੀ, ਤਾਂ ਕਿਸਾਨਾਂ ਨੂੰ ਪੂਰਾ ਫਾਇਦਾ ਹੋ ਸਕਦਾ ਗਾ।
ਤੇ ਜਿਵੇਂ ਲੋਕ ਜਿਹੜੇ ਕਿਸਾਨ ਆਪਣੇ ਵੀਰ ਵੀ ਉਹ ਕਣਕ ਝੋਨੇ ਨੂੰ ਜ਼ਿਆਦਾ ਤਰਜੀਹ ਦਿੰਦੇ ਆ, ਤੁਸੀਂ ਕਹਿੰਦੇ ਹੋ ਉਹਨਾਂ ਨੂੰ ਸਲਾਹ ਦੇਣਾ ਚਾਹੁੰਦੇ ਹੋ ਵੀ ਕੋਈ ਉਹ ਸਬਜ਼ੀਆਂ ਜਾਂ ਫਲਾਂ ਜਾਂ ਫੁੱਲਾਂ ਦੀ ਕਾਸ਼ਤ ਕਰਨ ਉਹ?
ਦੇਖੋ, ਜਿਹੜਾ ਕਣਕ ਜਾਂ ਝੋਨਾ ਆਪਾਂ ਕਹਿ ਸਕਦੇ ਹਾਂ, ਮੈਨੂੰ ਅੱਗੇ ਕਈ ਵਾਰ ਵੀਰਾਂ ਨੇ ਬਹੁਤ ਪੁੱਛਿਆ ਵੀ ਹਾਂ ਸਹੀ ਗੱਲ ਹੈ ਇਹ ਗੱਲ ਆਪਣੀ, ਵੀ ਤੁਸੀਂ ਹੋਰ ਫਸਲ ਕਿਉਂ ਨਹੀਂ ਕਰ ਸਕਦੇ। ਗੱਲ ਤੁਹਾਡੀ ਵਧੀਆ ਗੱਲ ਇਹ ਮੈਨੂੰ ਲੱਗੀ ਵੀ ਆਪਾਂ ਕਰ ਗਏ, ਪਾਣੀ ਦੀ ਜਿਹੜੀ ਬਚਤ ਹੈ, ਝੋਨੇ ਦੀ ਆਪਾਂ ਪੈਦਾਵਾਰ ਘਟਾ ਕੇ ਪਾਣੀ ਦੀ ਬਚਤ ਕਰ ਸਕਦੇ ਹਾਂ। ਦੇਖੋ ਹੁਣ ਕੋਈ ਹੋਰ ਫਸਲ ਲਾਵਾਂਗੇ ਆਪਾਂ, ਉਹਦਾ ਆਪਾਂ ਨੂੰ ਕੋਈ ਸਰਕਾਰੀ ਰੇਟ ਹੈ ਨਹੀਂ ਗਾ।
ਪਿੱਛੇ।
MSP ਜਿਹਨੂੰ ਕਹਿੰਦੇ ਹੋ ਤੁਸੀਂ।
ਹਾਂ, MSP। ਮੈਂ ਨਾ ਵੀ ਸਰਕਾਰ ਵੀ ਮੱਕੀ ਦੇ ਉੱਤੇ ਜਾਂ ਕਿਸੇ ਹੋਰ ਫਸਲਾਂ ਦੇ ਉੱਤੇ ਸਾਨੂੰ MSP rate ਦੇਵੇ ਪੱਕਾ, ਤੇ ਅਸੀਂ ਝੋਨਾ ਬੰਦ ਕਰ ਦਾਂਗੇ। ਝੋਨਾ ਤਾਂ ਆਪਣੀ ਫਸਲ ਹੀ ਹੈ ਨਹੀਂ ਸੀਗੀ।
ਤੇ ਜਿਹੜੇ ਆ ਸਬਜ਼ੀਆਂ ਦੇ ਵਿੱਚੋਂ ਕਣਕ ਝੋਨੇ ਨਾਲੋਂ ਜ਼ਿਆਦਾ ਪੈਸੇ ਕਮਾਏ ਜਾ ਸਕਦੇ ਆ?
ਇਹ ਦੇਖੋ ਜੀ, ਕਣਕ ਝੋਨੇ ਨਾਲੋਂ ਸਬਜ਼ੀਆਂ ਦੇ ਵਿੱਚ ਮੈਂ ਇੱਕ ਸਾਲ ਇੱਥੇ ਕਿੱਲਾ ਸਬਜ਼ੀ ਦਾ ਲਾਇਆ ਹੋਇਆ ਸੀਗਾ ਜੀ। ਮੈਂ ਬਿਲਕੁਲ ਔਰਗੈਨਿਕ ਖੇਤੀ ਕਰੀ ਹੋਈ ਸੀਗੀ। ਤੇ ਜਿਹੜੀ ਸਬਜ਼ੀ ਆਪਣੀ, ਇਹ ਦੇਖੋ, ਮੈਂ ਪਿਛਲੇ ਅੱਜ ਤੋਂ 2 ਸਾਲ ਪਹਿਲਾਂ ਦੀ ਗੱਲ ਕਰ ਰਿਹਾ ਮੈਂ, ਉਸ ਵਕਤ ਮੈਂ ਜਿਹੜੀ ਗੋਭੀ ਲਾਈ ਸੀਗੀ ਆਪਦੀ ਗਊਸ਼ਾਲਾ ਦੇ ਵਿੱਚ ਸਿੱਟ ਕੇ ਆਇਆ, ਕਿਸੇ ਨੇ ਉੱਥੇ ਫ੍ਰੀ ਵਾਂਗੂ ਵੀ ਨਹੀਂ ਲੈਤੀ ਮੰਡੀ ਦੇ ਵਿੱਚ ਆਪਣੀ। ਜਿਹੜੀ ਸਬਜ਼ੀ ਆ ਉਹ ਇੱਕ ਤਰ੍ਹਾਂ ਦਾ ਵੀ ਕਿਸਮਤ ਹੈ, ਰੇਟ ਆ ਵੀ ਸਕਦਾ ਤੇ ਨਹੀਂ ਵੀ ਆ ਸਕਦਾ। ਜਿਹਦੇ ਕੋਲ ਠੇਕੇ 'ਤੇ ਵਾਹਣਾ, ਮੈਂ ਤਾਂ ਇਹ ਨਾ ਵੀ ਵੇਖੋ, ਸਬਜ਼ੀ ਆਪਾਂ ਕਰ ਤਾਂ ਲੈਵੇਂ ਆ, ਉਹਦੇ 'ਚ ਸਿਰਫ ਇੰਨਾ ਵੀ ਜਿਹਦਾ ਰੇਟ ਆ ਗਿਆ ਚੰਗਾ ਤਾਂ ਫਸਲ ਵਧੀਆ ਹੋ ਜਾਂਦੀ ਢੰਗ ਨਾਲ, ਤੇ ਨਹੀਂ ਰੇਟ ਆਇਆ ਤਾਂ ਉਹ 'ਚ ਨਹੀਂ ਮਿਲਦਾ ਰੇਟ।
ਤੇ ਖੇਤੀਬਾੜੀ ਯੂਨੀਵਰਸਿਟੀ ਹੈ ਜਿਹੜੀ ਲੁਧਿਆਣੇ, ਉਹ ਤੁਸੀਂ ਉਹਨਾਂ ਨੂੰ ਇੱਕ ਸਲਾਹ ਦੇਣਾ ਚਾਹੋਗੇ ਵੀ ਉਹ ਕਿਸਾਨਾਂ ਨੂੰ ਇੱਕ ਸਖਤ ਹਦਾਇਤਾਂ ਕਰਨ ਵੀ ਇਸ ਸਾਲ ਆਹ ਫਸਲ ਹੀ ਬੀਜਣੀ ਆ, ਵੀ ਅਸੀਂ ਤੁਹਾਡੀ ਆਹ ਗਰੰਟੀ ਹੈ ਵੀ ਤੁਹਾਡੀ ਆਹ ਫਸਲ ਚੱਕਾਂਗੇ ਜਾਂ ਇਹ ਵਿਕੂਗੀ, ਵੀ ਉਹਨਾਂ ਨੂੰ ਸਖਤ ਹਦਾਇਤਾਂ ਦੇ ਕੇ ਵੀ ਕਿਸਾਨ ਵੀ ਉਹਦੀਆਂ ਅਗਾਂਹ ਪਾਲਣਾ ਕਰਨ?
ਹਾਂ, ਕਰਾਂਗੇ।
ਵੀ ਇਹਦੀ ਕੋਈ ਤੁਸੀਂ ਕਿਸਾਨ ਵੀਰਾਂ ਨੂੰ ਸਲਾਹ ਦੇਣਾ ਚਾਹੁੰਦੇ ਹੋ? ਤੇ ਇੱਕ ਖੇਤੀਬਾੜੀ ਯੂਨੀਵਰਸਿਟੀ ਨੂੰ ਇਹ ਕਹਿਣਾ ਚਾਹੁੰਦੇ ਹੋ ਵੀ ਆਹ ਵੀ ਉਹ ਇੱਕ ਫਸਲ ਨਿਰਧਾਰਤ ਕਰ ਦਿਆ ਕਰਨ ਵੀ ਕਿਸਾਨ ਵੀਰੋ, ਤੁਸੀਂ ਆਹ ਫਸਲ ਬੀਜੋ, ਅਸੀਂ ਇਹਨੂੰ ਚੱਕਾਂਗੇ, ਵੀ ਜੇ ਹੋ ਜੇ ਤਾਂ ਕੋਈ ਫਾਇਦਾ ਹੋਊਗਾ ਕਿਸਾਨਾਂ ਦਾ?
ਹਾਂਜੀ ਹਾਂਜੀ, ਪੂਰਾ ਫਾਇਦਾ ਹੋਊਗਾ। ਦੇਖੋ, ਜੇ ਸਰਕਾਰ ਜਾਂ ਖੇਤੀਬਾੜੀ ਵਾਲੇ ਅਫਸਰ ਪੱਕੀ ਗਰੰਟੀ ਲੈਂਦੇ ਆ ਵੀ ਅਸੀਂ ਇਹ ਫਸਲ ਚੱਕਾਂਗੇ, ਠੀਕ ਹੈ ਨਾ ਜੀ, ਤੇ ਅਸੀਂ ਬੀਜਣ ਨੂੰ ਤਿਆਰ ਹੈ, ਪਰ ਲਿਖਤੀ ਰੂਪ ਦੇ ਵਿੱਚ ਸਾਨੂੰ ਕਹਿਣ ਵੀ ਅਸੀਂ ਇਹ ਇਸ ਰੇਟ 'ਤੇ ਚੱਕਾਂਗੇ ਫਸਲ।
ਜਿਵੇਂ ਆਪਾਂ ਉਦਾਹਰਨ ਦੇ ਰੂਪ 'ਚ ਗੱਲ ਕਰਦੇ ਆ ਵੀ ਜੇ ਹੁਣ ਕਿਸਾਨ ਗੰਢੇ ਬੀਜ ਲੈਂਦੇ ਆ ਤੇ ਉਦੋਂ ਆਲੂ ਦਾ ਜਿਹੜਾ ਰੇਟ ਵੱਧ ਹੁੰਦਾ, ਤੇ ਜਦੋਂ ਆਲੂ ਬੀਜ ਲੈਂਦੇ ਆ ਉਦੋਂ ਗੰਢੇ ਦਾ ਰੇਟ ਵੱਧ ਹੁੰਦਾ।
ਉਹੀ ਗੱਲ ਹੈ ਨਾ ਜੀ।
ਵੀ ਆਪਾਂ ਨੂੰ ਯੂਨੀਵਰਸਿਟੀ ਜੇ ਕਵੇ ਵੀ ਇਸ ਸਾਲ ਤੁਸੀਂ ਇਕੱਲੇ ਗੰਢੇ ਹੀ ਬੀਜਣੇ ਆ, ਤੇ ਵੀ ਉਹ ਗੰਢੇ ਤੇ ਨਾਲੇ ਕਿਸਾਨ ਵੀਰਾਂ ਦਾ ਫਾਇਦਾ ਹੋਵੇ, ਵੀ ਇਹ ਤੁਹਾਡੇ ਹਿਸਾਬ ਨਾਲ ਠੀਕ ਹੈ ਗੱਲ ਕਿ ਨਹੀਂ?
ਗੱਲ ਤਾਂ ਠੀਕ ਹੈ, ਪਰ ਸਰਕਾਰ ਚੱਕ ਨਹੀਂ ਰਹੀ। ਇੱਕ ਸਾਲ ਇਹੋ ਜਿਹਾ ਆਇਆ ਸੀਗਾ ਕਿ ਆਲੂ ਲੋਕ ਸਰਕਾਰ ਸੜਕਾਂ 'ਤੇ ਲਾ ਕੇ ਆਏ ਸੀਗੇ। ਇਸ ਸਾਲ ਆਹ ਜਦੋਂ ਆਪਣਾ ਗਰਮੀ ਸੀ ਪੂਰੀ ਜੂਨ ਦੇ ਮਹੀਨੇ ਦੇ ਵਿੱਚ, ਮਿਰਚ ਜਿਹੜੀ ਮੰਡੀ ਦੇ ਵਿੱਚ 400 ਰੁਪਏ ਕਿੱਲੋ ਵਿਕੀ ਹੈ ਆਪਣੀ, ਇਸ ਸਾਲ ਦੀ ਗੱਲ ਕਰ ਰਿਹਾ ਮੈਂ। ਤੇ ਜਦ ਕਿ ਉਦੋਂ ਹੀ ਇੱਕ ਮਹੀਨਾ ਪਹਿਲਾਂ ਫਰਵਰੀ ਦੇ ਵਿੱਚ ਮੰਡੀ ਦੇ ਵਿੱਚ ਮਾਨਸਾ ਦੇ ਕਿਸਾਨਾਂ ਨੇ ਮੰਡੀਆਂ ਦੇ ਸੜਕਾਂ ਦੇ ਉੱਤੇ ਜਿਹੜੀ ਆਪਣੀ ਹਰੀ ਪਹਾੜੀ ਮਿਰਚ ਹੈ, ਸੜਕਾਂ 'ਤੇ ਢੇਰੀ ਕਰੀ ਸੀ। ਸਰਕਾਰ ਨੇ ਖਰੀਦਣੀ ਬੰਦ ਕਰਤੀ ਸੀ ਇੱਥੋਂ ਬੋਲੀ ਦੇ ਉੱਤੋਂ।
ਤੇ ਇਹ ਤਾਂ ਰਹੀ ਆਪਣੀ ਵੀ ਬਹੁ ਭਿੰਨਤੀ ਫਸਲੀ ਚੱਕਰ ਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਸੀਗੇ। ਤੇ ਜੇ ਆਪਾਂ ਬਾਗਾਂ ਬੰਨੀ ਕੋਈ ਬਾਗਾਂ 'ਚ ਫਾਇਦਾ ਹੈ ਕਿਸਾਨ ਵੀਰਾਂ ਦਾ?
ਬਾਗਾਂ ਦਾ ਜੀ ਇਸ ਸਾਲ ਆਪਣੇ ਤੁਸੀਂ ਚਲੇ ਜਾਓ ਅਬੋਹਰ ਏਰੀਏ ਦੇ ਵਿੱਚ, ਜਿਹੜਾ ਕਿੰਨੂ ਹੈ ਕਿ 2-3 ਰੁਪਏ ਕਿੱਲੋ ਮਸਾਂ ਵਿਕ ਰਿਹਾ।
ਮੰਡੀਆਂ ਦੇ ਵਿੱਚ ਚੱਕ ਵੀ ਨਹੀਂ ਰਹੇ। ਅਬੋਹਰ ਏਰੀਏ ਦੇ ਵਿੱਚ ਬਹੁਤ ਹੀ ਜ਼ਿਆਦਾ ਆਪਣੇ ਇੱਧਰ ਫਾਜ਼ਿਲਕਾ ਬੰਨੀ, ਅਬੋਹਰ ਬੰਨੀ ਜਾਂ ਇੱਧਰ ਆਪਣਾ ਮਾਨਸਾ ਬੰਨੀ ਕਹਿ ਸਕਦੇ ਹਾਂ ਆਪਾਂ, ਤਲਵੰਡੀ ਸਾਬੋ ਏਰੀਏ ਦੇ ਵਿੱਚ ਕਿੰਨੂਆਂ ਦੇ ਜੋ ਬਾਗ ਆਪਣੇ ਫਸਲੀ ਚੱਕਰ ਬਹੁਤ ਜ਼ਿਆਦਾ ਉੱਧਰ। ਇਸ ਸਾਲ ਰੇਟ ਹੀ ਨਹੀਂ ਰਿਹਾ ਕਿੰਨੂਆਂ ਦਾ, ਮੰਡੀ ਦੇ ਵਿੱਚ ਰੁਲ ਰਹੇ ਆ ਕਿੰਨੂ। ਅਬੋਹਰ ਦੇ ਏਰੀਏ ਤਾਂ ਕਈ ਕਿਸਾਨ ਤਾਂ ਇਹੋ ਜਿਹੇ ਆ ਭਰਾ ਮੇਰੇ, ਜਿਨ੍ਹਾਂ ਨੇ ਆਪਣਾ ਨਾ ਕਿ ਤੁਸੀਂ ਫੇਸਬੁੱਕ 'ਤੇ ਵੀਡੀਓ ਵੇਖ ਸਕਦੇ ਹੋ ਕਈ ਕਿਸਾਨਾਂ ਦੀਆਂ ਕਿ ਬਾਗ ਇਸ ਵਾਰ ਪੱਟ ਰਹੇ ਆ ਉਹ।
ਕੋਈ ਡਰੈਗਨ ਫਰੂਟ ਜਾਂ ਕੋਈ ਹੋਰ ਬਾਹਰੀ ਜਿਹੜਾ ਮਹਿੰਗਾ ਫਰੂਟ ਆ, ਸੀਤਾਫਲ ਹੋ ਗਿਆ, ਵੀ ਉਹੋ ਜਿਹੇ ਫਲਾਂ ਦੀ ਕੋਈ ਖੇਤੀ ਕਰਨੀ ਚਾਹੀਦੀ ਹੈ ਕਿਸਾਨਾਂ ਨੂੰ,
ਹਾਂਜੀ ਹਾਂ, ਮੈਂ ਨਾ ਵੀ ਜਿਹੜੇ ਕਿਸਾਨ ਹੈ ਉਹ ਥੋੜ੍ਹੀ ਥੋੜ੍ਹੀ ਹਰੇਕ ਵੈਰਾਈਟੀ ਲਾਉਣ, ਤਜਰਬਾ ਕਰਨ।
ਤਜਰਬੇ ਕਰਨ।
ਬਾਕੀ ਜੋ ਤੁਸੀਂ ਕਹਿ ਰਹੇ ਹੋ ਕਿ ਮਹਿੰਗੇ ਫਰੂਟ ਆ, ਜਿਵੇਂ ਡਰੈਗਨ ਫਰੂਟ ਹੋ ਗਿਆ, ਠੀਕ ਹੈ ਨਾ, ਇਹ ਜਿਹੇ ਫਰੂਟ ਆਪਾਂ ਲਾ ਰਹੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਮੰਨ ਕੇ ਚੱਲੋ ਵੀ ਕੁਛ ਥੋੜ੍ਹੇ ਜਿਹੇ ਬੂਟੇ ਲਾ ਲਏ ਆਪਾਂ 20-25, ਤਾਂ ਆਪਾਂ ਨੂੰ ਮੰਡੀ 'ਤੇ ਵੇਚ ਕੇ ਆਪਣਾ ਜਿਹੜਾ ਘਰ ਦਾ ਖਰਚਾ ਉਹ ਆਪਾਂ ਉਹਦੇ ਵਿੱਚੋਂ ਕੁਝ ਕਰ ਸਕਦੇ ਹਾਂ।
ਚਲੋ, ਇਹ ਸਨ ਜੀ ਸਾਡੇ ਨਾਲ ਗੁਰਮੇਲ ਸਿੰਘ ਜੈਤੋ ਤੋਂ, ਇੱਕ ਕਿਸਾਨ ਨੇ। ਇਹਨਾਂ ਨੇ ਆਪਣੇ ਤਜਰਬੇ ਤੁਹਾਡੇ ਨਾਲ ਸਾਂਝੇ ਕੀਤੇ। ਤੁਹਾਨੂੰ ਇਹਨਾਂ ਦੇ ਤਜਰਬੇ ਕਿਸ ਤਰ੍ਹਾਂ ਲੱਗੇ, ਤੁਸੀਂ ਆਪਣੀ ਰਾਏ ਜਿਹੜੀ ਕਮੈਂਟਾਂ ਦੇ ਵਿੱਚ ਜ਼ਰੂਰ ਦੇਣੀ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਗੱਲਾਂ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।